ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਦੋ ਟਾਈਮ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਗੱਭਣ ਨੂੰ ਟਿੱਪ ਕੇ ਵਰਾ ਕੇ ਖੜੋ। ਅੱਜ ਦੀ ਸੱਜਣੋ ਆਪਣੀ ਵਿਜ਼ਿਟ ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਗੁਰਸਾਹਿਬ ਸਿੰਘ ਕੋਲ ਪਹੁੰਚੇ ਸੱਜਣੋ। ਇੱਕ ਵੈੜ ਦਾ ਸੌਦਾ ਹੋ ਗਿਆ ਤੇ ਇੱਕ ਰਹਿ ਗਈ ਸੱਜਣੋ। ਠੀਕ ਆ ਜੀ, ਸਾਹਮਣੇ ਤੁਸੀਂ ਵੇਖ ਰਹੇ ਜੇ, ਇਹਦਾ ਸੌਦਾ ਆ ਗਿਆ ਡੱਬੀ ਗਾਂ ਦਾ ਤੇ ਆਹ ਬੱਚਾ ਹੈ ਇਹਦਾ ਸੱਜਣੋ, ਵੱਛੀ। ਠੀਕ ਹੈ ਜੀ, ਇਹ ਇੱਕੋ ਰਹਿ ਗਈ ਆ। ਇਹਦੀ ਡਿਟੇਲ ਲੈ ਕੇ ਆਪਾਂ ਸਾਂਝੀ ਕਰਦੇ ਆ।
ਵੇਖੋ ਜੀ, ਧਾਰਾਂ ਮਾਰਦੀ ਏ।
ਤੇ ਸੋਚਿਆ ਕਿ ਪਹਿਲੋਂ ਆਪਾਂ ਧਾਰਾਂ ਮਰਵਾ ਕੇ ਇੱਕ ਇੱਕ ਦੋ ਦੋ ਵਿਖਾ ਦਈਏ, ਚਵਾਈ ਚੁਈ ਦਾ ਪਤਾ ਲੱਗ ਜਾਂਦਾ। ਬਸ ਕਰੋ ਜੀ, ਠੀਕ ਹੈ ਜੀ।
ਪੋਲੀ ਰੂ ਵਰਗੀ।
ਸੱਜਣੋ ਜਿਹੜਾ ਟਾਈਮ ਆ ਉਹ ਨੋਟ ਕਰਿਓ, ਤਕਰੀਬਨ 12 ਵੱਜ ਚੁੱਕੇ ਜੀ, 6 ਮਿੰਟ ਰਹਿ ਗਏ ਜੀ 12 ਵੱਜਣ 'ਚ।
ਵੇਖੋ।
ਤੇ ਇਹ ਚਵਾਈ ਦਾ ਹਿਸਾਬ ਲਾ ਲਿਓ ਕਿ ਸ਼ਾਮ ਨੂੰ ਨੇ ਕਿੰਨੀ ਕੁ ਬਣਨਾ, 6 ਤੋਂ ਜੀ ਜਾਂ 5:30 ਤੋਂ ਜਾਂ 6:30 ਤੋਂ, ਇੰਨੇ ਕੁ ਵਜੇ ਤਕਰੀਬਨ ਹਰ ਕੋਈ ਭੈਣ ਭਰਾ ਚਵਾਈ ਕਰਦਾ। ਤੇ ਕਰਦੇ ਹਾਂ ਗੱਲਬਾਤ, ਐਂਡ ਤੱਕ ਬਣੇ ਰਹੋ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਐ ਚੜ੍ਹਦੀ ਕਲਾ।
ਪਹਿਲਾਂ ਐਡਰੈਸ ਨੋਟ ਕਰੀਏ ਬਾਈ ਜੀ।
ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਮੋਬਾਈਲ ਨੰਬਰ ਜੀ?
623991 18407।
ਹਾਂਜੀ, ਠੀਕ ਹੈ ਬਾਈ ਜੀ। ਤੇ ਕਿੰਨੇ ਵਜੇ ਦੀ ਚਵਾਈ ਹੋ ਜਾਂਦੀ?
ਫਿਰ 6 ਤੋਂ 6 ਹੀ।
6 ਤੋਂ 6 ਹਨਾ?
ਹਾਂਜੀ, ਤੇ ਦੋ ਟਾਈਮ ਚੋਲੇ ਆ ਗਏ।
ਫਿਰ 12 ਵਜੇ 6 ਘੰਟੇ ਹੋਏ ਹਨਾ।
6 ਘੰਟੇ।
ਤੇ ਮਗਰ ਇਹਦੇ ਕੀ ਆ ਗਿਆ? ਵੱਛਾ, ਵੱਛੀ ਆ ਗਈ ਹਨਾ, ਹੈਗੀ ਆ।
ਵੱਛੀ ਵੱਛੀ ਡੇਢ ਕੁ ਮਹੀਨੇ ਦੀ ਆ, ਹੈਗੀ ਆ।
ਤੇ ਦੁੱਧ ਕਿੰਨਾ ਬਾਈ ਜੀ?
ਦੁੱਧ 7 ਲੀਟਰ ਆ ਤੇ 6 ਪੱਕਾ ਵਾ, ਠੰਡਾ ਕਰਕੇ।
6 ਦੀ ਗਰੰਟੀ ਦੇਣੀ ਆ ਤੇ ਉਂਝ 7 ਕਿਲੋ ਆ।
ਹਾਂਜੀ,
ਤੋਰ ਦਿਓ ਮਾੜੀ ਜੀ। ਲਓ ਸੱਜਣੋ, ਨਹੀਂ ਵੱਛੀ ਰਹਿਣ ਦਿਓ ਜੀ, ਲੈ ਆਓ
ਵੱਛੀ ਨਾਲ ਤੋਰੀਏ। ਹਾਂ, ਬਾਹਰ ਕੱਢ ਲਈ।
ਉਹਨੂੰ, ਤੋਰ ਦਿਓ ਜੀ ਤੁਸੀਂ। ਲਓ ਜੀ, ਥਾਣ ਸੱਜਣੋ ਚੰਗਾ, ਚਵਾਈ ਵੀ ਚੰਗੀ ਆ, ਦੁੱਧ ਦੀ ਮਾਤਰਾ ਘੱਟ ਆ ਤੇ ਸਾਂਭੀ।
ਸਾਂਭੀ ਨਹੀਂ ਗਏ।
ਲਓ ਜੀ, ਲੈ ਆਓ ਬਾਈ ਜੀ, ਮੋੜ ਲਿਆਓ।
ਬੱਚੇ ਦਾ ਬੜਾ ਕਰਦੀ ਹੈ।
ਠੀਕ ਆ ਜੀ। ਲਓ ਜੀ, ਚਲੋ ਚਾਰੂ ਚੰਗੀ ਆ ਨਾ, ਸੁੱਕੀ ਤੂੜੀ ਖਾਧੀ ਜਾਂਦੀ ਗੜੀ ਹੋਣੀ।
ਬੜੀ ਚਾਰੂ ਆ, ਸੁੱਕੀ ਤੂੜੀ, ਜਰਸੀ ਕਰਾਸ ਆਉਂਦੀ ਹੈ।
ਤੇ ਕੀਮਤ ਬਾਈ ਜੀ?
ਕੀਮਤ 25 ਕਰਦੇ ਆ, ਇਹ ਤਾਂ ਦੇਣ ਲੈਣ ਵਾਲਾ ਕੰਮ ਹੀ।
ਹਾਂਜੀ, ਨਹੀਂ ਹੋਰ ਕਰ ਦਈਏ, ਜਾਇਜ਼ ਜਿਹਾ ਇੱਕੋ ਇੱਕੋ ਕਰ ਦਿਓ ਫਿਰ, ਹੋਰ ਕਰ ਦਿਓ,
ਦੋ ਛੱਡ ਦਈਏ। ਚਲੋ ਆਣਾ ਬਾਈ ਦੀ ਛੋੜ ਕਰ ਦਾਂਗੇ ਚ।
ਦੇ ਦਿਓ ਹਨਾ। ਠੀਕ ਆ, 22,000 ਚੋਂ ਸੱਜਣੋ ਛੋਟ ਤੁਹਾਨੂੰ ਹੋ ਜਾਊਗੀ, 22,000 ਦੀ ਮਿਲ ਜੂਗੀ।
ਦੋ ਦੋ ਟਾਈਮ ਚੋਵੇ ਭੈਣ ਭਰਾ ਦੇ।
ਹਾਂ, ਤਸੱਲੀ ਕਰੋ ਫਿਰ ਲੈ ਕੇ ਜਾਣਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।